ਬਹੱਤਰ ਘੰਟਿਆਂ ਦਾ ਅਲਟੀਮੇਟਮ। GIANI RAGHBIR SINGH ਬਹੱਤਰ ਘੰਟਿਆਂ ਦੇ ਅੰਦਰ ਅੰਦਰ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਲਾਏ ਗਏ ਦੋਸ਼ਾਂ ਦੇ ਸਬੂਤ ਲੈ ਕੇ ਸਾਹਮਣੇ ਆ ਜਾਣ। ਜੇ ਉਹ ਸਬੂਤ ਦਿਖਾ ਸਕਦੇ ਨੇ ਤਾਂ ਦਿਖਾਉਣ, ਜਿਹਨਾਂ ਕੋਲ ਤੱਥ ਹੈਗੇ ਨੇ ਤਾਂ ਦੱਸਣ, ਨਹੀਂ ਤਾਂ ਫਿਰ ਕਾਰਵਾਈ ਤੈਅ ਹੈ, ਕਾਰਵਾਈ ਬਰਖਾਸਤ ਕਰ ਦਿਆਂਗੇ, ਅਹੁਦੇ ਤੋਂ ਹਟਾ ਦਿਆਂਗੇ, ਲਾਂਭੇ ਕਰ ਦਿਆਂਗੇ, ਮਾਣਹਾਨੀ ਦਾ ਕੇਸ ਕਰ ਦਿਆਂਗੇ। ਗਿਆਨੀ ਹਰਪ੍ਰੀਤ ਸਿੰਘ ਲਈ ਵੀ ਕਿਹਾ ਗਿਆ ਕਿ ਗਿਆਨੀ ਹਰਪ੍ਰੀਤ ਸਿੰਘ ਭੱਠਾ ਸਾਹਿਬ ਤੋਂ ਲੈ ਕੇ ਗੁਰਦੁਆਰਾ ਅੰਬ ਸਾਹਿਬ ਦੇ ਮਾਮਲੇ 'ਚ ਜਿਹੜੇ ਉਹਨਾਂ ਨੇ ਜ਼ਮੀਨਾਂ ਦੇ ਮੁੱਦੇ ਚੁੱਕੇ ਨੇ, ਹੈਂ, ਉਹ ਮਾਫੀ ਮੰਗ ਲੈਣ, ਨਹੀਂ ਤਾਂ ਫਿਰ ਮਾਣਹਾਨੀ ਦਾ ਕੇਸ ਕਰਾਂਗੇ। ਉਹ ਕਹਿੰਦੇ ਭਾਈ ਮੇਰੇ ਕੋਲ ਤਾਂ ਬਹੁਤ ਮਾਮਲੇ ਪਏ ਨੇ ਇਹ, ਤੁਸੀਂ ਨਿੱਤ ਕੇਸ ਕਰੀ ਜਾਇਓ, ਅਸੀਂ ਨਿੱਤ ਉਜਾਗਰ ਕਰੀ ਜਾਵਾਂਗੇ। ਉਹ ਕਹਿੰਦੇ ਅਸੀਂ ਤਾਂ ਤੱਥਾਂ ਦੇ ਨਾਲ ਪਹਿਲਾਂ ਹੀ ਪੇਸ਼ ਹੋਏ ਸੀ, ਅਸੀਂ ਤਾਂ ਸਬੂਤਾਂ ਨਾਲ ਹੀ ਆਏ ਸੀ। ਪਰ ਗਿਆਨੀ ਰਘਬੀਰ ਸਿੰਘ ਦਾ ਮਾਮਲਾ, ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਕਹਿੰਦੇ ਕਿ ਗਿਆਨੀ ਰਘਬੀਰ ਸਿੰਘ ਹੋਰੀ ਇਸ ਸਮੇਂ ਉਸ ਅਹੁਦੇ ਤੇ ਸੇਵਾ ਨਿਭਾ ਰਹੇ ਨੇ ਜਿੱਥੇ ਬਾਬਾ ਬੁੱਢਾ ਹੋਰਾਂ ਨੇ ਸੇਵਾ ਨਿਭਾਈ। ਬਾਬਾ ਬੁੱਢਾ ਹੋਰਾਂ ਦੀ ਉਸ ਸੇਵਾ ਦੇ ਸਥਾਨ ਦੇ ਉੱਤੇ ਸੇਵਾ ਕਰਦਿਆਂ ਕਹਿੰਦੇ ਅਜਿਹੇ ਸਵਾਲ ਖੜ੍ਹੇ ਕਰਨੇ ਵਾਜਬ ਨਹੀਂ ਗਿਆਨੀ ਰਘਬੀਰ ਸਿੰਘ ਲਈ। ਵੀ ਜੇ ਉਸ ਸਥਾਨ ਦੀ ਅਗਵਾਈ ਕਰਨ ਵਾਲਾ ਵਿਅਕਤੀ ਕੋਈ ਸਵਾਲ ਖੜ੍ਹੇ ਕਰ ਰਿਹਾ, ਤੁਸੀਂ ਜਾਂਚ ਕਰਾ ਲਓ। ਤੁਸੀਂ ਉਹਨਾਂ ਦਾ ਸਬੂਤ ਮੰਗਣ ਦੀ ਬਜਾਏ ਆਪ ਤੱਥ ਉਹਨਾਂ ਦੇ ਮੂਹਰੇ ਰੱਖ ਦਿਓ ਕਿ ਜਥੇਦਾਰ ਸਾਹਿਬ ਆਹ ਮਾਮਲਾ ਤੁਸੀਂ ਇੱਦਾਂ ਕਿਹਾ ਕਿ ਅਸਲ 'ਚ ਤਾਂ ਇਹ ਹੈ, ਜੇ ਤੁਹਾਡੇ ਕੋਲ ਸਹੀ ਹੈਗੇ। ਪਰ ਇੱਕ ਦੂਜੇ ਦੇ ਖਿਲਾਫ ਸਿਆਸੀ ਬਿਆਨਬਾਜ਼ੀ ਹੈ, ਇੱਕ ਦੂਸਰੇ ਦੇ ਖਿਲਾਫ ਨਫ਼ਰਤੀ ਬਿਆਨਬਾਜ਼ੀ ਹੈ, ਇੱਕ ਦੂਸਰੇ ਦੇ ਖਿਲਾਫ ਬਦਲਾਖੋਰੀ ਦੀ ਬਿਆਨਬਾਜ਼ੀ ਹੈ। ਕੀ ਹੈ ਇਹ ਬਿਆਨਬਾਜ਼ੀ? ਉਹ ਕਾਰਵਾਈ ਦੇ ਦਰਮਿਆਨ ਹੁਣ ਬਾਚਣ ਵਾਲਾ ਪਹਿਲੂ ਇਹ ਹੈ ਕਿ ਜੋ ਕੁਝ ਦੋਸ਼ ਗਿਆਨੀ ਰਘਬੀਰ ਸਿੰਘ ਨੇ ਮੜ੍ਹੇ, ਇਹ ਲਗਭਗ ਉਹ ਨੇ ਇਹਨਾਂ ਚੋਂ ਜ਼ਿਆਦਾਤਰ ਜਿਹੜੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਦੋ ਦਸੰਬਰ ਨੂੰ ਪੜ੍ਹੇ ਗਏ ਤੇ ਜਿਨ੍ਹਾਂ ਨੂੰ ਸੁਖਬੀਰ ਬਾਦਲ ਨੇ ਕਬੂਲਿਆ। ਬੇਅਦਬੀ ਦੇ ਮਾਮਲੇ, ਸਰੂਪਾਂ ਦੇ ਮਾਮਲੇ, ਹੈ ਨਾ, ਉਹ ਸਾਰਾ ਡੇਰਾ ਸਰਸੇ ਵਾਲਾ ਮਾਮਲਾ, ਹੈ ਨਾ, ਉਹ ਸਾਰੇ ਪਹਿਲੂ ਜਿਹੜੇ ਕਹਿੰਦੇ ਜੀ ਮੈਂ ਝੋਲੀ ਪਵਾਉਣਾ। ਹੁਣ ਉਹ ਸਾਰੀ ਵੀਡੀਓ ਲਿਆ ਕੇ ਉਹ ਐਸਜੀਪੀਸੀ ਦੇ ਮੂਹਰੇ ਰੱਖ ਦੇਣ, ਕਿਹਾ ਲਓ ਜੀ ਸੁਖਬੀਰ ਬਾਦਲ ਨੇ ਕਬੂਲ ਕੀਤਾ ਕਿ ਸਾਰਾ ਕੁਝ ਮੈਂ ਕਰਾਇਆ, ਮੇਰੇ ਕਰਕੇ ਹੋਇਆ, ਮੈਂ ਝੋਲੀ ਪਵਾਉਣਾ, ਸਾਰੇ ਗੁਨਾਹ ਮੈਂ ਕਬੂਲ ਕਰਦਾ, ਕਹਿ ਲਓ ਜੀ ਕਬੂਲਨਾਮਾ ਪਿਆ। ਹੁਣ ਉਹ ਤੋਂ ਉੱਪਰ ਕੀ? ਕੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਫਿਰ ਉਹਨੂੰ ਮੰਨਣ ਤੋਂ ਇਨਕਾਰੀ ਕਰ ਦੇਣਗੇ? ਜਾਂ ਜਥੇਦਾਰ ਸਾਹਿਬ ਕਹਿਣਗੇ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਝੂਠ ਬੋਲਿਆ, ਕਿਉਂਕਿ ਸੁਖਬੀਰ ਬਾਦਲ ਹੁਣ ਜਨਤਕ ਤੌਰ ਤੇ ਕਹਿ ਰਹੇ ਨੇ ਉਹ ਤਾਂ ਜੀ ਮੈਂ ਉਹੀ ਕਬੂਲ ਲਿਆ ਸੀ। ਸੋ ਇਹ ਸਵਾਲ ਹੈ। ਦੂਸਰੇ ਪਾਸੇ ਕੀ ਗਿਆਨੀ ਰਘਬੀਰ ਸਿੰਘ ਜਿਹੜੀ ਇਹ ਗੱਲ ਕਹਿ ਰਹੇ ਨੇ ਕਿ ਸਾਡੇ ਤੇ ਦਬਾਅ ਬਣਾਇਆ ਜਾ ਰਿਹਾ ਸੀ ਕਿ ਤੁਸੀਂ ਇਹ ਆ ਕੇ ਕਹਿ ਦਿਓ ਮੀਡੀਆ 'ਚ, ਸੰਗਤ 'ਚ ਕਿ ਦੋ ਦਸੰਬਰ ਵਾਲੇ ਹੁਕਮਨਾਮੇ ਤਾਂ ਅਸੀਂ ਆਰਐਸਐਸ ਦੇ ਬੀਜੇਪੀ ਦੇ ਕਹੇ ਤੇ ਪੜ੍ਹੇ ਸੀ ਜੀ, ਇਹ ਤਾਂ ਹੁਕਮਨਾਮੇ ਉਹਨਾਂ ਦੀ ਮਤਲਬ ਕਿ ਧੱਕੇ ਨਾਲ ਸਾਤੋਂ ਕਰਵਾਏ ਨੇ ਜੀ। ਕਹਿੰਦੇ ਮੈਂ ਕਹਿਣੋਂ ਇਨਕਾਰ ਕਰਤਾ। ਫਿਰ ਅੱਜ ਪ੍ਰੈਸ ਕਾਨਫਰੰਸ ਕਿਹਦੇ ਕਹੇ ਤੇ ਕੀਤੀ ਹੈ? ਜ਼ਮੀਰ ਦੇ ਕਹੇ ਤੇ ਕਿ ਅੱਜ ਕੋਈ ਪਿੱਛੇ ਤਾਕਤ ਆ ਗਈ ਹੋਈ ਜੀ, ਅੱਜ ਕਿਸੇ ਨੇ ਉਹ ਕਾਰਵਾਈ ਪਾਤੀ? ਇਹ ਸਵਾਲ ਹੈ।
ਕਿ ਉਹ ਹੁਣ ਵਰਤਾਰਾ ਵਾਪਰ ਰਿਹਾ ਕਿ ਤਦ ਵਾਪਰਿਆ ਸੀ, ਕਿਉਂਕਿ ਚੁਣੌਤੀਆਂ ਪੰਥ ਦੇ ਮੂਹਰੇ ਬਹੁਤ ਵੱਡੀਆਂ ਖੜੀਆਂ ਨੇ। ਇਸ ਮੌਕੇ ਸ਼੍ਰੋਮਣੀ ਕਮੇਟੀ ਦੀ ਜੋ ਸਥਿਤੀ ਹੈ ਉਹ ਫਿਕਰਮੰਦੀ ਵਾਲੀ ਹੈ, ਜਿਸ ਨੂੰ ਖੁਦ ਐਡਵੋਕੇਟ ਧਾਮੀ ਹੋਰੀ ਮੰਨਦੇ ਨੇ ਕਿ ਜੀ ਬਹੁਤ ਚੋਰ ਮੋਰੀਆਂ ਨੇ ਜੀ, ਕੋਈ ਸਬਜ਼ੀ ਦੀ ਖਰੀਦ 'ਚ, ਕੋਈ ਲੰਗਰ ਦੇ ਵਿੱਚ, ਹੈ ਨਾ, ਕੋਈ ਸਰਾਂ ਦੀ ਪਰਚੀ ਕੱਟਣ ਲੱਗਿਆਂ, ਕੋਈ ਦੇਗ ਦੀ ਪਰਚੀ ਕੱਟਣ ਲੱਗਿਆਂ। ਠੀਕ ਹੈ ਜੀ, ਮੈਂ ਕਿੱਥੇ ਕਿੱਥੇ ਬੈਠੂੰਗਾ ਜੀ, ਕੀ ਕਰੂੰਗਾ? ਤੁਹਾਡੀ ਇਮਾਨਦਾਰੀ ਤੇ ਕਿਸੇ ਨੂੰ ਸ਼ੱਕ ਨਹੀਂ। ਧਾਮੀ ਸਾਹਿਬ, ਤੁਸੀਂ ਨਿੱਜੀ ਤੌਰ ਤੇ ਪੈਸੇ ਦੇ ਮਾਮਲੇ 'ਚ ਇਮਾਨਦਾਰ ਹੋ ਸਕਦੇ ਹੋ, ਪਰ ਤੁਸੀਂ ਕਹਿੰਦੇ ਮੈਂ ਬਾਦਲ ਦਾ ਸਿਪਾਹੀ ਹਾਂ, ਗੁਰੂ ਦਾ ਕਿਉਂ ਨਹੀਂ? ਤੁਸੀਂ ਗੁਰੂ ਘਰ ਦੇ ਕੂਕਰ ਹੋ ਕਿ ਬਾਦਲਾਂ ਦੇ? ਸੋ ਇਹ ਸਵਾਲ ਹੈ। ਸੋ ਇਸ ਲਈ ਇਮਾਨਦਾਰੀ ਇਕੱਲੀ ਪੈਸੇ ਵਾਲੇ ਪਾਸੋਂ ਨਹੀਂ ਸਵਾਲ ਖੜਾ, ਸਵਾਲ ਖੜਾ ਕਿ ਤੁਸੀਂ ਸੰਸਥਾ ਨੂੰ ਕਿਵੇਂ ਰਨ ਕਰ ਰਹੇ ਹੋ। ਤੇ ਜੇ ਸ਼੍ਰੋਮਣੀ ਕਮੇਟੀ ਨੂੰ ਕੋਈ ਬਿਆਨਬਾਜ਼ੀ ਰਾਹੀਂ, ਕੋਈ ਬੋਲਾਂ ਰਾਹੀਂ ਢਾਹ ਲਾ ਰਿਹਾ, ਤੇ ਉਹਦੀ ਮਜ਼ਬੂਤੀ ਲਈ ਕੀ ਕਰਨ ਦੀ ਲੋੜ? ਚੋਣ ਵਾਲੀ ਪ੍ਰਕਿਰਿਆ 'ਚ ਐਸਜੀਪੀਸੀ ਦੇ ਮੈਂਬਰਾਂ ਵੱਲੋਂ ਮੰਗ ਕਿਉਂ ਨਹੀਂ ਉੱਠਦੀ ਕਿ ਅਸੀਂ ਬਣੇ ਆ ਬਣੇ ਰਹੀਏ, ਸਾਡੇ ਕੋਲ ਕੰਟਰੋਲ ਹੈ, ਕੰਟਰੋਲ ਰਹੇ, ਨਵੀਂ ਚੋਣ ਹੋਵੇ ਹੀ ਨਾ, ਨਵੀਂ ਟੀਮ ਆਵੇ ਹੀ ਨਾ, ਨਵੇਂ, ਮੈਂ ਕਹਿੰਦਾ ਚਾਹੇ ਬਾਦਲ ਜਿੱਤਣ, ਪਰ ਚੋਣ ਦੀ ਸਮੇਂ ਰਹਿੰਦਿਆਂ ਮੰਗ ਕਿਉਂ ਨਹੀਂ ਸੰਸਥਾ ਦੀ ਮਜ਼ਬੂਤੀ ਲਈ, ਸੰਸਥਾ ਦੇ ਰੁਤਬੇ ਲਈ? ਤੇ ਜੇ ਕੇਂਦਰ ਵਾਲੇ ਗੱਲ ਵਿੱਚੋਂ ਨਿਕਲਣਾ ਤਾਂ ਫਿਰ ਕੀ ਇਹਦੇ ਤੇ ਕੌਮ ਨੂੰ ਬੈਠ ਕੇ ਮੰਥਨ ਦੀ ਲੋੜ ਨਹੀਂ ਕਿ ਕੀ ਆਪਾਂ ਵੀ ਸੂਬਾਈ ਕਾਨੂੰਨ ਬਣਾ ਲਈਏ? ਆਪਣੇ ਕੋਲ ਬਚਿਆ ਕਿ ਹਿਮਾਚਲ ਦਾ ਇੱਕ ਮੈਂਬਰ, ਚੰਡੀਗੜ੍ਹ ਦਾ ਇੱਕ ਮੈਂਬਰ, ਬਾਕੀ ਪੰਜਾਬ ਦੇ ਨੇ। ਚੰਡੀਗੜ੍ਹ ਦੇ ਉੱਤੇ ਦਾਅਵਾ ਰੱਖੋਗੇ ਪੰਜਾਬ ਦੀ ਰਾਜਧਾਨੀ ਹੈ, ਤੇ ਜੇ ਬਾਕੀ ਸਾਰਾ ਚਲਾ ਗਿਆ ਹਰਿਆਣਾ ਤੇ ਉਹ ਸਾਰਾ ਕੁਝ, ਤੇ ਇੱਕ ਹਿਮਾਚਲ ਵਾਲਾ ਚੱਲ ਜੂਗਾ, ਤੇ ਫਿਰ ਪੰਜਾਬ ਦੇ ਉੱਤੇ ਆ ਜਾਓ। ਘੱਟੋ ਘੱਟ ਚੋਣ ਤਾਂ ਸਮੇਂ ਸਿਰ ਹੋਵੇ, ਸ਼੍ਰੋਮਣੀ ਕਮੇਟੀ ਦਾ ਵਜੂਦ ਤਾਂ ਤਕੜਾ ਹੋਵੇ, ਉਹਦੇ ਤੇ ਵੀ ਨਹੀਂ ਆਉਣਾ। ਸੋ ਇਹ ਬਹੁਤ ਅਹਿਮ ਪਹਿਲੂ ਹੈ। ਗਿਆਨੀ ਰਘਬੀਰ ਸਿੰਘ ਛੁੱਟੀ ਤੇ ਨੇ ਤੇ ਉਹ ਕਹਿੰਦੇ ਸ਼ਾਇਦ ਵਿਦੇਸ਼ ਨੇ, ਤੇ ਇਹ ਜਿਹੇ ਚ ਬਹੱਤਰ ਘੰਟਿਆਂ 'ਚੋਂ ਕਿਵੇਂ ਜਵਾਬ ਦੇਣਗੇ, ਆਨਲਾਈਨ ਜਵਾਬ ਦੇਣਗੇ, ਕਿਵੇਂ ਕਰਨਗੇ, ਹੈਨਾ, ਇਹ ਦੇਖਣ ਵਾਲੀ ਗੱਲ ਹੋਏਗੀ। ਜਾਂ ਫਿਰ ਉਹਨਾਂ ਨੇ ਤੈਅ ਕਰੇ ਲਿਆ ਕਿ ਮੈਂ ਤਾਂ ਜਾਣਾ ਹੀ ਹੈ, ਇਸ ਲਈ ਉਹ ਬੋਲ ਕੇ ਚੱਲੇ ਨੇ। ਪਰ ਕੁਝ ਵੀ ਹੋਵੇ, ਇਹਦੇ ਨਾਲ ਪੰਥਕ ਮਸਲਾ ਹੋਰ ਗਹਿਰਾ ਤੇ ਗੰਭੀਰ ਹੁੰਦਾ ਜਾ ਰਿਹਾ।